ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਦੀਪ ਕੌਰ ਸਵਾਗਤ ਕਰਦੀ ਹਾਂ। ਤਾਂ ਇਸ ਵੇਲੇ ਖਬਰ ਦਾ ਤੁਹਾਨੂੰ ਆਗਾਜ਼ ਕਰ ਲੈਂਦੇ ਹਾਂ। ਅਰਜਨ ਢਿੱਲੋਂ ਤੋਂ ਬਾਅਦ ਹੁਣ ਗੁਰਦਾਸ ਮਾਨ ਦਾ ਸ਼ੋਅ ਹੈ ਜਿਹੜਾ ਪੀਯੂ ਦੇ ਵਿੱਚ ਕੈਂਸਲ ਹੋ ਗਿਆ। ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਮੈਨੇਜਮੈਂਟ ਨੇ ਕਿਹਾ ਸੀ ਕਿ ਅਰਜਨ ਸ਼- ਢਿੱਲੋਂ ਦਾ ਜਿਹੜਾ ਸ਼ੋਅ ਹੈ ਇਸ ਕਰਕੇ ਕੈਂਸਲ ਹੋਇਆ ਕਿਉਂਕਿ ਜਿਹੜਾ ਰਸ਼ ਹੈ, ਜਿਹੜਾ ਇਕੱਠ ਹੈ, ਇਸ ਕਦਰ ਤੱਕ ਵੱਧ ਗਿਆ ਕਿ ਮੈਨੇਜਮੈਂਟ ਨੇ ਇਸ ਤਰ੍ਹਾਂ ਐਕਸਪੈਕਟ ਨਹੀਂ ਸੀ ਕੀਤਾ। ਪਰ ਹੁਣ ਗੁਰਦਾਸ ਮਾਨ ਦਾ ਸ਼ੋਅ ਰੱਦ ਹੋ ਗਿਆ, ਜਿਸ ਤੋਂ ਬਾਅਦ ਸਟੂਡੈਂਟ ਯੂਨੀਅਨ ਦੇ ਜਿਹੜੇ ਮੀਤ ਪ੍ਰਧਾਨ ਨੇ ਗੁੱਸੇ ਦੇ ਵਿੱਚ ਆਏ ਨੇ ਤੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਡੀਐਸਡਬਲਿਊ ਨੇ ਐਨਓਸੀ ਨਹੀਂ ਦਿੱਤਾ, ਇਸ ਕਰਕੇ ਸ਼ੋਅ ਹੈ ਜਿਹੜਾ ਰੱਦ ਕਰਨਾ ਪਿਆ। ਆ ਤਾਂ ਬਿਲਕੁਲ ਉਹਨਾਂ ਨੇ ਕਿਹਾ ਕਿ ਪੱਚੀ ਲੱਖ ਉਹਨਾਂ ਨੇ ਆਪਣੀ ਜੇਬ ਦੇ ਵਿੱਚੋਂ ਖਰਚ ਕੀਤਾ, ਫਿਰ ਵੀ ਸ਼ੋਅ ਕੈਂਸਲ ਕਰਨ ਦਾ ਕੋਈ ਹਰਜ਼ ਨਹੀਂ ਸੀ ਬਣਦਾ। ਤਾਂ ਬਿਲਕੁਲ ਕਿਸ ਤਰ੍ਹਾਂ ਉਹਨਾਂ ਨੇ ਅਪੀਲ ਕੀਤੀ ਹੈ, ਕਿਸ ਤਰ੍ਹਾਂ ਉਹ ਹੜਤਾਲ ਤੇ ਬੈਠਣ ਜਾ ਰਹੇ ਨੇ, ਮੌਕੇ ਦੀ ਵੀਡੀਓ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ।
ਮੈਂ ਤੇ ਮੇਰੀ ਟੀਮ ਇਨਡੈਫੀਨਿਟ ਹੰਗਰ ਸਟ੍ਰਾਈਕ ਤੇ ਬੈਠਣ ਲੱਗੀ ਹੈ। ਜਿਹੜੀ ਯੂਨੀਵਰਸਿਟੀ ਅਥਾਰਟੀ ਹੈ ਸਾਡੀ, ਉਹ ਸਾਡੇ ਨਾਲ ਧੱਕਾ ਕਰ ਰਹੀ ਹੈ। ਪਿਛਲਾ ਫੈਸਟ ਵੀ ਜਿਹੜਾ ਡੀਐਸਡਬਲਿਊ ਹੈ, ਇਹਦੇ ਕਰਕੇ ਕੈਂਸਲ ਹੋਇਆ। ਅੱਜ ਸਾਡੇ ਜਿਹੜਾ ਫੰਕਸ਼ਨ ਹੈ, ਅਸੀਂ ਸਾਰਾ ਸਟੇਜ ਸੈਟਅਪ ਕਰ ਲਿਆ। ਜਿਹੜਾ ਡੀਨ ਇਹਨੂੰ ਗੱਲ ਕਰਨ ਦੀ ਅਕਲ ਨਹੀਂ ਹੈਗੀ। ਅਥਾਰਟੀ ਨੂੰ ਜੇ ਪਰਮਿਸ਼ਨ ਨਹੀਂ ਸੀ ਤਾਂ ਸਾਡਾ ਸਟੇਜ ਕਿਵੇਂ ਸੈਟਅਪ ਹੋਇਆ? ਅਸੀਂ ਸਾਰੀ ਪੇਮੈਂਟ ਕੀਤੀ ਹੋਈ, ਇੱਕ ਇੱਕ ਰੁਪਇਆ ਮੈਂ ਆਪਣੀ ਜੇਬ ਤੋਂ ਲਾਇਆ ਹੋਇਆ, ਤੇ ਅੱਜ ਮੈਨੂੰ ਆ ਕੇ ਕਹਿੰਦੇ ਨੇ ਕਿ ਕੋਈ ਪਰਮਿਸ਼ਨ ਨਹੀਂ, ਤੇਰਾ ਫੰਕਸ਼ਨ ਨਹੀਂ ਹੋਣ ਦਿੰਦੇਗੇ। ਇਹ ਕਿੱਥੇ ਦੀ ਨਾਇਨਸਾਫੀ ਹੈ ਕਿ ਮੇਰੇ ਨਾਲ ਹਮੇਸ਼ਾ ਧੱਕਾ ਕਰਦੀ ਆ ਰਹੀ ਹੈ ਅਥਾਰਟੀ। ਜੋ ਜੋ ਅੱਜ ਕੱਲ੍ਹ ਜੇ ਇਹ ਚੀਜ਼ ਕੈਂਸਲ ਹੋ ਰਹੀ ਹੈ ਤਾਂ ਉਹਦਾ ਜ਼ਿੰਮੇਦਾਰ ਇਹ ਡੀਐਸਡਬਲਿਊ ਹੈ ਤੇ ਮੈਂ ਇਨਡੈਫੀਨਿਟ ਹੰਗਰ ਸਟ੍ਰਾਈਕ ਤੇ ਬਹਿ ਰਿਹਾ। ਮੇਰੇ ਘਰ ਤੋਂ ਜਿਹੜੇ ਵੀਹ ਪੱਚੀ ਲੱਖ ਲਾਏ, ਮੈਂ ਖੁਦ ਦੇ ਲਾਏ, ਇੱਕ ਰੁਪਿਆ ਵੀ ਅਥਾਰਟੀ ਨੇ ਦਿੱਤਾ। ਪੀਯੂ ਅਥਾਰਟੀ ਮੁਰਦਾਬਾਦ।